ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਗੱਦੀ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਤਿ ਸੰਗਤ ਜੀਓ। ਆਓ ਜੋ ਪੰਜਰਾਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ, ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚੋਂ ਕੁਝ ਰੱਬੀ ਗੁਣਾਂ ਨੂੰ ਗ੍ਰਹਿਣ ਕਰੀਏ, ਭਾਵ ਪ੍ਰਾਪਤ ਕਰੀਏ, ਤਾਂ ਕਿ ਇਹ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਇਸ ਕਾਰਜ ਵਾਸਤੇ ਅਸੀਂ ਆਏ ਹਾਂ, ਉਹ ਕਾਰਜ ਸਫਲ ਸੰਪੂਰਨ ਮੁਕੰਮਲ ਹੋ ਜਾਵੇ। ਕੀ ਕਾਰਜ ਆ, ਕਿਸ ਵਾਸਤੇ ਆਏ ਹਾਂ, ਕਿਉਂ ਆਏ ਅਸੀਂ ਇੱਥੇ ਸੰਸਾਰ ਤੇ, ਕਿਉਂ ਸਾਨੂੰ ਭੇਜਿਆ ਗਿਆ? ਕਈ ਸਵਾਲ ਪੈਦਾ ਹੁੰਦੇ। ਫਿਰ ਜਦੋਂ ਅਸੀਂ ਕਿਸੇ ਵਿਚਾਰ ਵਿੱਚ ਚੱਲਾਂਗੇ ਨਾ, ਤੇ ਵਿਚਾਰਾਂ ਵਿੱਚੋਂ ਵਿਚਾਰਾਂ ਅੱਗੇ ਨਿਕਲਦੀਆਂ ਜਾਣਗੀਆਂ ਵੀ ਅਸੀਂ ਕਿੱਥੋਂ ਆਏ ਹਾਂ, ਕਿਵੇਂ ਆਏ ਹਾਂ, ਕਿਉਂ ਆਏ ਹਾਂ, ਕੀ ਕਰ ਰਹੇ ਹਾਂ, ਕੀ ਕਰਨਾ ਚਾਹੀਦਾ ਸਾਨੂੰ। ਦਰਅਸਲ ਪਾਤਸ਼ਾਹ ਸਾਨੂੰ ਇਹੋ ਹੀ ਸਿਖਾਉਂਦੇ ਆ। ਫਿਰ ਓਹਲਾ ਨਹੀਂ ਰੱਖਦੇ ਕੋਈ, ਪਰਦਾ ਨਹੀਂ ਰੱਖਦੇ ਕੋਈ ਪਾਤਸ਼ਾਹ। ਇਹ ਨਹੀਂ ਵੀ ਇੱਥੇ ਗੱਲ ਮੁੱਕ ਗਈ। ਨਹੀਂ ਪਿਆਰਿਓ, ਪਾਤਸ਼ਾਹ ਨੂੰ ਪੁੱਛਾਂਗੇ, ਪਾਤਸ਼ਾਹ ਜੀ ਫਿਰ ਅਸੀਂ ਕਿਸ ਕਾਰਨ ਵਾਸਤੇ ਆਏ ਸੰਸਾਰ ਤੇ? ਤੇ ਬੜੇ ਪਿਆਰ ਦੇ ਨਾਲ ਸਤਿਗੁਰੂ ਸਾਨੂੰ ਸਮਝਾਉਂਦੇ ਨੇ, ਕਹਿੰਦੇ ਹੇ ਸਖਾ, ਜੇ ਤੈਨੂੰ ਨਹੀਂ ਪਤਾ ਵੀ ਮੈਂ ਕਿਸ ਕਾਰਨ ਆਇਆ, ਤੂੰ ਭਰਮ ਭੁਲੇਖੇ 'ਚ ਪੈ ਕੇ ਬੇਅੰਤ ਚੀਜ਼ਾਂ ਦੀ ਪੂਜਾ ਕਰਦਾ ਆ ਰਿਹਾ ਹੈ। ਅੱਜ ਚੁਰਾਸੀ ਲੱਖ ਜੂਨ ਬਣਾਈ, ਤੇਰੇ ਵਾਸਤੇ ਬਣਾਈ ਉਸ ਅਕਾਲ ਪੁਰਖ ਵਾਹਿਗੁਰੂ ਨੇ, ਵੀ ਇਹਨਾਂ ਦਾ ਤੈਨੂੰ ਸਰਦਾਰੀ ਵੀ ਦੇ ਦਿੱਤੀ, ਇਹਨਾਂ ਦੀ ਤੈਨੂੰ ਸਰਦਾਰੀ ਵੀ ਦੇ ਦਿੱਤੀ। ਉਸ ਸਰਦਾਰੀ ਨੂੰ ਮੁਕੰਮਲ ਸ਼ੁੱਧ ਹਿਰਦੇ ਦੇ ਨਾਲ ਤਨੋ ਮਨੋ ਇਸ ਉਸ ਖਾਲਕ ਦੀ ਖਲਕਤ ਦੀ ਸੇਵਾ ਕਰ, ਜਿਸ ਤਰ੍ਹਾਂ ਵੀ ਹੋ ਸਕਦੀ ਹੈ। ਧਨ ਮਾਇਆ ਕਰਕੇ, ਬਸਤਰ ਕਰਕੇ, ਅੰਨ ਪਾਣੀ ਦੇ ਕੇ, ਜਿਸ ਤਰ੍ਹਾਂ ਦੀ ਵੀ ਤੂੰ ਸੇਵਾ ਕਰ ਸਕਦਾ ਹੈ ਖਾਲਕ ਦੇ ਖਲਕਤ ਦੀ, ਤੂੰ ਉਸ ਤਰ੍ਹਾਂ ਦੀ ਸੇਵਾ ਕਰਨਾ ਪ੍ਰਵਾਨ ਹੋ ਜਾਏਗਾ। ਕਿਉਂ? ਪਾਤਸ਼ਾਹ ਨੇ ਸਾਨੂੰ ਆਪ ਹੀ ਦੱਸਿਆ ਨਾ, ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਣ ਪਾਈਏ। ਹੁਣ ਦੁਨੀਆ ਵਿੱਚ ਸਾਰੀ ਖਲਕਤ ਹੀ ਹੈ ਨਾ ਉਸ ਅਕਾਲ ਪੁਰਖ ਵਾਹਿਗੁਰੂ ਦੀ। ਤੇ ਪਾਤਸ਼ਾਹ ਕਹਿੰਦੇ ਸੇਵਾ ਕਰ, ਜਿੱਦਾਂ ਜਿਸ ਤਰੀਕੇ ਨਾਲ ਕਰ ਸਕਦਾ ਸੇਵਾ ਕਰ, ਭਲਾ ਕਰ ਜਿਸ ਦਾ। ਤੇ ਉਹ ਦਿਨ ਦੂਰ ਨਹੀਂ ਜਿੱਦਣ ਉਸ ਖਾਲਕ ਖਲਕ ਦੇ ਖਾਲਕ ਨਾਲ ਤੇਰਾ ਮੇਲ ਹੋ ਜਾਊਗਾ। ਖਲਕ ਦੇ ਖਾਲਕ ਦੇ ਨਾਲ ਤੇਰਾ ਮੇਲ ਹੋ, ਭਾਵ ਰੱਬ ਨਾਲ ਮੇਲ ਹੋ ਜਾਊਗਾ ਤੇਰਾ। ਹਾਂ, ਇੰਨਾ ਸੌਖਾ ਤਰੀਕਾ। ਤੇ ਪਾਤਸ਼ਾਹ ਨੇ ਪੁੱਛਿਆ ਵੀ ਆ ਪੁੱਤਰਾ ਮੈਂ ਤੈਨੂੰ ਦੱਸਾਂ। ਜੇ ਪੁੱਛ ਰਿਹਾ ਵੀ ਅਸੀਂ ਕਿਸ ਕਾਰਨ ਵਾਸਤੇ ਆ ਰਹੇ ਹਾਂ, ਤੇ ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਸਾਡਾ ਇੱਕੋ ਹੀ ਨਿਸ਼ਾਨਾ ਪਿਆਰੋ ਇੱਥੇ ਆਉਣ ਦਾ, ਆਪਣੇ ਕੀਤੇ ਹੋਏ ਕਰਮਾਂ ਨੂੰ ਭੋਗਣਾ, ਖੁਸ਼ੀ ਖੁਸ਼ੀ ਭੋਗਣਾ, ਦੁੱਖ ਹੈ ਤਾਂ ਵੀ, ਸੁੱਖ ਹੈ ਤਾਂ ਵੀ, ਕਿਉਂਕਿ ਕੀਤਾ ਤੇ ਆਪਣਾ ਹੀ ਹੈ ਨਾ ਸਾਰਾ ਕੁਝ, ਕੀਤਾ ਤੇ ਆਪਣਾ ਹੀ ਪਾਉਣਾ ਨਾ, ਹੱਥੋਂ ਦਿੱਤਾ ਹੀ ਲੈਣਾ ਨਾ। ਸਮਝਣ ਵਾਸਤੇ ਗੱਲ, ਜੇ ਕਿਸੇ ਨੂੰ ਦੁੱਖ ਦੇਵਾਂਗੇ ਤੇ ਦੁੱਖ ਮਿਲਣਾ, ਜੇ ਕਿਸੇ ਨੂੰ ਸੁੱਖ ਦੇਵਾਂਗੇ ਤੇ ਸੁੱਖ ਮਿਲਣਾ ਹੈ। ਉਹ ਵਾਪਸ ਕੰਧ ਦੀ ਗੇਂਦ ਵਾਂਗੂ ਸਾਡੇ ਕੋਲ ਆਣਾ। ਕੰਧ ਦੀ ਗੇਂਦ ਵੱਲੋਂ ਭਾਵ ਅਸੀਂ ਕੰਧ ਨੂੰ ਗੇਂਦ ਮਾਰੀ ਨੇ, ਉਹ ਸਾਡੇ ਵੱਲੋਂ ਮਾਰੀ ਤੇ ਅਸੀਂ ਕੰਧ ਨੂੰ ਸੀ, ਕੰਧ ਦੇ ਵੱਲੋਂ ਸਾਨੂੰ ਆਪਣੇ ਆਪ ਹੀ ਸਾਡੇ ਵੱਲ ਆ ਗਈ। ਇਹ ਤਰੀਕਾ ਹੈ ਪਾਤਸ਼ਾਹ ਦਾ ਵੀ ਜੋ ਤੂੰ ਕਰੇਗਾ ਉਹ ਜਿਹਾ ਫਲ ਪਾਵੇਗਾ। ਪਰ ਆਇਆ ਤੂੰ ਕਿਸ ਕੰਮ ਵਾਸਤੇ ਆ? ਆਇਆ ਤੂੰ ਆ ਭਈ ਪ੍ਰਾਪਤ ਮਾਨੁਖ ਦੇਹੁਰੀਆ।
ਭਈ ਪ੍ਰਾਪਤ ਤੈਨੂੰ ਕੀ ਮਿਲਿਆ? ਮਾਨੁਖ ਦੇਹ ਹੁਰੀਆ, ਮਾਨੁਖ ਦੀ ਦੇਹ ਨਹੀਂ ਮਿਲ ਗਈ ਤੈਨੂੰ। ਦੇਹ ਨੂੰ ਸਮਝਦੇ ਜੀ? ਦੇਹ ਦੀ ਪਰ ਇੱਕ ਤਾਂ ਦੇਹੁਰੀ ਕਹਿੰਦੇ ਨੇ ਜਿਹੜਾ ਸਾਡਾ ਵੱਡਾ ਘਰ ਦਾ ਦਰਵਾਜ਼ਾ ਹੁੰਦਾ, ਦੂਜੀ ਅੱਗੇ ਘਰ ਹੀ ਹੈ ਨਾ, ਤੇ ਘਰ ਵਿੱਚ ਕੌਣ ਰਹਿੰਦੇ ਆ? ਆ ਦੇਹਧਾਰੀ ਸਾਡੇ ਵਰਗੇ, ਆਪਣੇ ਸਾਰਿਆਂ ਵਰਗੇ। ਇਹ ਦੇਹ ਵੀ ਇੱਕ ਦਿਉਰੀ ਆ, ਜਿੱਦਾਂ ਬਾਹਰ ਦੀ ਦਿਉਰੀ ਦੇ ਵਿੱਚ ਅਸੀਂ ਲੰਘ ਕੇ ਆਏ ਨਾ ਆਪਣੇ ਘਰ, ਇਹ ਮਨੁੱਖ ਦੇਹ ਸਾਡੀ ਇਹ ਵੀ ਦਿਉਰੀ ਆ। ਇਹਦੇ ਵਿੱਚ ਹੀ ਲੰਘ ਕੇ, ਇਹਦੇ ਵਿੱਚ ਵਿੱਚ ਹੀ ਰਹਿ ਕੇ ਅੱਗੇ ਮਾਲਕ ਨੂੰ ਮਿਲਿਆ ਜਾਣਾ। ਭਈ ਪ੍ਰਾਪਤ ਮਨੁੱਖ ਦੇਹ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਪਿਆਰਿਆ, ਇਹ ਤੈਨੂੰ ਇੱਕ ਸਮਾਂ ਮਿਲਿਆ ਏ। ਬਰੀਆ ਕਹਿੰਦੇ ਸਮੇਂ ਨੂੰ, ਵਾਰੀ, ਆਪਣੀ ਵਾਰੀ ਦਾ ਮਨ ਆਪਾਂ ਕੱਲ੍ਹ ਪਰਸੋਂ ਵੀ ਵਿਚਾਰ ਕਰਦੇ ਸੀ ਪਿਆਰਿਓ। ਪਾਤਸ਼ਾਹ ਦਾਤਾਂ ਸਭ ਨੂੰ ਵੰਡਦਾ ਹੈ। ਜੋ ਜੋ ਅਸੀਂ ਮੰਗਦੇ ਹਾਂ ਸਭ ਨੂੰ ਅਸੀਂ ਮੂੰਹ ਤੋਂ ਕੱਢ ਦਿੱਤਾ ਸ਼ਬਦ, ਪਾਤਸ਼ਾਹ ਮੈਨੂੰ ਧਨ ਦੇ। ਹੁਣ ਲਾਈਨ ਬਹੁਤ ਲੱਗੀ, ਲਾਈਨ ਬਹੁਤ ਲੱਗੀ ਅੱਗੇ, ਤੇ ਜਦੋਂ ਸਾਡੀ ਵਾਰੀ ਆ ਉਦੋਂ ਮਿਲਣ ਦਿਨ ਦਿਨੋਂ ਨਹੀਂ ਹਟਦਾ ਉਹ, ਦਿੰਦਾ ਦੇ ਲੈਂਦੇ ਥੱਕ ਪਾਏ। ਅਸੀਂ ਥੱਕ ਜਾਂਦੇ ਲੈ ਲੈ ਕੇ, ਉਹ ਦੇਣ ਵਾਲਾ ਨਹੀਂ ਥੱਕਦਾ, ਨਾ ਉਹਦੀਆਂ ਦਾਤਾਂ ਮੁੱਕਦੀਆਂ ਤੇ ਨਾ ਹੀ ਉਹ ਅੱਕਦਾ, ਨਾ ਹੀ ਉਹ ਥੱਕਦਾ, ਤੇ ਨਾ ਹੀ ਉਹ ਪੁੱਛਦਾ ਵੀ ਦੂਜੀ ਵਾਰ ਕਿਉਂ ਆਇਆ। ਅਸੀਂ ਕਈਆਂ ਜਨਮਾਂ ਤੋਂ ਮੰਗਦੇ ਆ ਰਹੇ ਹਾਂ, ਅੱਜ ਤੱਕ ਵੀ ਮੰਗੀ ਜਾ ਰਹੇ ਹਾਂ, ਉਹਨੇ ਕਦੇ ਨਾ ਨਹੀਂ ਕੀਤੀ। ਪਰ ਹੁਣ ਆਪਾਂ ਗੱਲ ਕਰਕੇ ਹਟੇ ਵੀ ਲੰਬੀ ਲਾਈਨ ਲੱਗੀ ਹੋਈ ਹੈ ਮੰਗਣ ਵਾਲਿਆਂ ਦੀ, ਤੇ ਵਾਰੀ ਦੇ ਨਾਲ ਮਿਲਣਾ ਸਾਨੂੰ। ਉਹ ਵਾਰੀ ਦੀ ਅਸੀਂ ਉਡੀਕ ਨਹੀਂ ਕਰਦੇ, ਵਾਰੀ ਦੀ ਅਸੀਂ ਉਡੀਕ ਨਹੀਂ ਦਾ ਕਰਦੇ। ਆ ਤੁਸੀਂ ਜਾਂਦੇ ਹੋਗੇ ਅੰਮ੍ਰਿਤਸਰ, ਕਿੰਨੀ ਵੱਡੀ ਲਾਈਨ ਲੱਗੀ ਹੁੰਦੀ ਹੈ। ਮੰਨ ਲਓ ਵੀ ਘੰਟਾ ਲਾਈਨ ਵਿੱਚ ਖੜਨਾ ਪੈ ਜੇ, ਜ਼ਿਆਦਾ ਵੀ ਖੜਨਾ ਪੈ ਜੇ, ਪਰ ਕੁਝ ਉਹ ਲੋਕ ਨੇ ਜਿਹੜੇ ਇੱਕ ਸਪੈਸ਼ਲ ਰਸਤੇ ਵਿੱਚ ਲੰਘ ਜਾਂਦੇ ਆ, ਇੱਕ ਸਪੈਸ਼ਲ ਰਸਤੇ ਵਿੱਚ ਦੀ ਪਹਿਲਾਂ ਲੰਘ ਜਾਂਦੇ ਆ, ਉਹਨਾਂ ਦੀ ਕੁਝ ਨਾ ਕੁਝ ਪਹੁੰਚ ਹੁੰਦੀ ਹੈ, ਉਹਨਾਂ ਦੀ ਉੱਥੇ ਕੁਝ ਨਾ ਕੁਝ ਪਹੁੰਚ ਹੁੰਦੀ ਆ। ਜਿਹਦੀ ਗੁਰੂ ਦੇ ਨਾਲ ਪਹੁੰਚ ਆ ਪਿਆਰੋ, ਜਿਹਦੀ ਗੁਰੂ ਦੇ ਨਾਲ ਪਹੁੰਚ ਆ, ਗੁਰੂ ਸਮਰੱਥ ਹੈ, ਗੁਰੂ ਕਿਰਪਾ ਕਰ ਦੇਵੇ ਨਾ ਤੇ ਉਹਨੂੰ ਪਹਿਲਾਂ ਸਭ ਮਿਲ ਸਕਦਾ ਹੈ।
ਉਹ ਉਹਨੂੰ ਵੀ ਪਹਿਲਾਂ ਮਿਲ ਸਕਦਾ ਹੈ, ਪਰ ਉਹ ਰਿਸ਼ਵਤ ਨਹੀਂ, ਉਹ ਬਖਸ਼ਿਸ਼ ਆ, ਉਹ ਗੁਰੂ ਦੀ ਬਖਸ਼ਿਸ਼ ਆ। ਗੁਰੂ ਤੇ ਰੱਬ ਵਿੱਚ ਕੋਈ ਭੇਦ ਨਹੀਂ, ਗੁਰੂ ਤੇ ਰੱਬ ਵਿੱਚ ਕੋਈ ਭੇਦ ਨਹੀਂ। ਆਪਾਂ ਹੁਣ ਗੱਲ ਕਰ ਰਹੇ ਸੀ ਵੀ ਕਿਉਂ ਆਏ ਇੱਥੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਕਿਉਂ ਆਏ ਇੱਥੇ, ਸਾਨੂੰ ਕਿਉਂ ਇਹ ਦੇਹਰੀ ਮਿਲੀ ਆ, ਕਿਉਂ ਇਹ ਸਰੀਰ ਮਿਲਿਆ ਸਾਨੂੰ। ਦੇਹ ਤੋਂ ਭਾਵ ਦੇਹੁਰੀ, ਦੇਹੁਰੀ ਤੋਂ ਭਾਵ ਦਾ ਸਾਡੀ ਦੇਹ। ਪਾਤਸ਼ਾਹ ਨੇ ਫਿਰ ਨਾਲ ਕਹਿ ਦਿੱਤਾ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਸੱਜਣਾ, ਇਹ ਮਨੁੱਖ ਦੇ ਇਸ ਵਾਸਤੇ ਮਿਲਿਆ ਕਿ ਤੂੰ ਇਸ ਦੇਹ ਵਿੱਚ ਰਹਿੰਦਾ ਹੋਇਆ, ਤੇਰੀ ਦੇਹ ਵਿੱਚ ਜਿਹੜਾ ਰਹਿ ਰਿਹਾ ਹੈ ਉਹਦੇ ਨਾਲ ਤੇਰਾ ਸੰਬੰਧ ਜੁੜ ਜਾਵੇ। ਤੇ ਗੁਰੂ ਸੰਬੰਧ ਜੁੜੂਗਾ ਕਿ ਪੈਰੋ ਗੁਰੂ ਦੇ ਸ਼ਬਦ ਰਾਹੀਂ, ਉੱਦਾਂ ਨਹੀਂ ਜੁੜ ਸਕਦਾ, ਨਾ ਹੀ ਜੁੜਿਆ ਹੁੰਦਾ ਅੱਜ ਤੱਕ ਦੇ। ਜਿਹੜਾ ਜੁੜਿਆ ਸ਼ਬਦ ਦੇ ਰਾਹੀਂ ਜੁੜਿਆ, ਸ਼ਬਦ ਦੇ ਵਿੱਚ ਹੀ ਸਮਾ ਜਾਂਦਾ। ਪਾਤਸ਼ਾਹ ਕਹਿੰਦੇ ਇਸ ਵਾਸਤੇ ਪਿਆਰਾ ਤੈਨੂੰ ਮਾਲਕ ਦੇ ਮਿਲਣ ਵਾਸਤੇ ਇਹ ਦੇਹ ਮਿਲੀ ਆ। ਇਸ ਇਹ ਇੱਕ ਹੀਰਾ ਰਤਨ ਆ, ਇੱਕ ਹੀਰਾ ਰਤਨ ਆ, ਅਮੋਲਕ ਆ। ਹੀਰਿਆਂ ਦੀ ਕੀਮਤ ਪੈ ਸਕਦੀ ਆ, ਰਤਨਾਂ ਦੀ ਕੀਮਤ ਪੈ ਸਕਦੀ, ਪਰ ਇਸ ਦੇਹ ਦੀ ਕੀਮਤ ਨਹੀਂ ਪੈ ਸਕਦੀ, ਇਸ ਦੇਹ ਦੀ ਕੀਮਤ ਨਹੀਂ ਪੈ ਸਕਦੀ। ਮੈਂ ਥੋੜ੍ਹੀਆਂ ਥੋੜ੍ਹੀਆਂ ਮੋਟੀਆਂ ਜਿਹੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂ। ਤੁਹਾਨੂੰ ਉਸ ਅਕਾਲ ਪੁਰਖ ਨੇ ਫਰੀ ਅੱਖਾਂ ਦਿੱਤੀਆਂ ਨੇ, ਧਿਆਨ ਨਾਲ ਸੁਣਨਾ ਵੀ ਇਹ ਕਿੰਨੀ ਕੁ ਅਮੋਲਕ ਹੈ ਸਾਡੀ ਦੇਹ। ਤੁਹਾਨੂੰ ਅੱਖਾਂ ਮਿਲੀਆਂ, ਧਨ ਦੌਲਤ ਤੁਹਾਡੇ ਕੋਲ ਬਹੁਤ ਜ਼ਿਆਦਾ, ਮਨ ਕਰੋ ਕਿਸੇ ਕਾਰਨ ਅੱਖਾਂ ਚਲੀਆਂ ਜਾਂਦੀਆਂ ਨੇ, ਮਨ ਕਰੋ ਕਿਸ ਕਿਸੇ ਕਾਰਨ ਅੱਖਾਂ ਬਣੀਆਂ ਜਾਂਦੀ ਚਲੀਆਂ ਜਾਂਦੀਆਂ ਨੇ, ਕੀ ਅੱਖਾਂ ਤੁਹਾਨੂੰ ਮਿਲ ਜਾਣਗੀਆਂ? ਅੱਖਾਂ ਮਿਲ ਜਾਣਗੀਆਂ ਸੰਸਾਰ ਚੋਂ? ਹਾਂ, ਅੱਖਾਂ ਦਾ ਕੁਝ ਨਾ ਕੁਝ ਡਾਕਟਰ ਕਰ ਸਕਦੇ ਆ, ਪਰ ਜਿਹੜੀਆਂ ਕੁਦਰਤੀ ਅੱਖਾਂ ਨੇ ਸਾਨੂੰ ਮਿਲੀਆਂ ਹੋਈਆਂ, ਕਿੰਨੀਆਂ ਕੀਮਤਾਂ ਨੇ। ਤੁਹਾਨੂੰ ਕੋਈ ਤੁਹਾਡੇ ਕੋਲ ਕਰੋੜਾਂ ਰੁਪਈਏ ਆ, ਤੁਸੀਂ ਕਹਿ ਦਿਓ ਕਿਸੇ ਬੰਦੇ ਨੂੰ ਵੀ ਮੈਨੂੰ ਅੱਖਾਂ ਦੇ ਦੇ, ਆਹ ਕਰੋੜਾਂ ਰੁਪਈਏ ਕਰਦਾ, ਉਹ ਕਹੂਗਾ ਮੈਂ ਤਾਂ ਸੰਸਾਰ ਦੇਖਣਾ ਹੈ, ਮੈਂ ਕਰੋੜਾਂ ਰੁਪਈਏ ਨੂੰ ਕੀ ਕਰਦਾ, ਮੈਨੂੰ ਸੰਸਾਰ ਦੇਖਣ ਦੀ ਲੋੜ ਆ, ਭੈਣ ਭਰਾ ਰਿਸ਼ਤੇਦਾਰ ਸੰਬੰਧੀਆਂ ਨੂੰ ਦੇਖਣ ਦੀ ਲੋੜ ਆ, ਸੰਸਾਰ ਤੋਂ ਦੇਖਣ ਦੀ ਲੋੜ ਆ, ਮੈਂ ਅੱਖਾਂ ਦਾ ਮੈਂ ਪੈਸੇ ਦਾ ਕੀ ਕਰਨਾ।
ਆਹ ਸਾਡਾ ਨੱਕ ਆ ਪਿਆਰੋ, ਸਵਾਸ ਲੈਂਦਾ ਹੈ, ਕਿਸੇ ਕੀਮਤ ਤੇ ਸਾਨੂੰ ਮਿਲ ਸਕਦਾ ਹੈ? ਕਿਸੇ ਕੀਮਤ ਤੇ ਨਹੀਂ ਮਿਲ ਸਕਦਾ। ਆਹ ਜੀਭ ਦਿੱਤੀ ਪਾਤਸ਼ਾਹ ਨੇ ਸਾਨੂੰ ਬੋਲਣ ਵਾਸਤੇ। ਕੋਈ ਕਹਦੇ ਤੁਹਾਡੇ ਲਈ ਮੈਂ ਜੀਭ ਮੈਨੂੰ ਦੇ ਦੇ ਵੱਢ ਕੇ ਆਪਦੀ, ਤੇ ਕਰੋੜਾਂ ਅਰਬਾਂ ਖਰਬਾਂ ਰੁਪਈਏ ਲੈ ਲਾ, ਤੂੰ ਨਹੀਂ ਦੇਵੇਂਗਾ। ਇੰਨੀ ਕੀਮਤੀ ਕੰਨ ਦਿੱਤੇ ਆ, ਬੇਸ਼ੁਮਾਰ ਕੀਮਤੀ ਕੰਮ ਕੰਨ। ਤੁਹਾਨੂੰ ਕੋਈ ਕੰਮ ਕਵੇ ਕੰਨ ਦੇ ਦਿਓ, ਤੁਸੀਂ ਕਹੋ ਮੈਂ ਸੰਸਾਰ ਦੀ ਗੱਲਾਂ ਕੰਨਾਂ ਸੁਣੋ। ਕੰਨਾਂ ਨਾਲ ਹੀ ਸਾਡੇ ਸੰਬੰਧ ਜੁੜਦੇ ਆ। ਪਿਆਰ ਦੀਆਂ ਗੱਲਾਂ ਵੀ ਸੁਣਦੇ ਆ, ਮਾੜੀਆਂ ਗੱਲਾਂ ਵੀ ਸੁਣਦੇ, ਚੰਗੀਆਂ ਗੱਲਾਂ ਵੀ ਸੁਣਦੇ ਆ, ਟੁੱਟਣ ਦੀਆਂ ਗੱਲਾਂ ਵੀ ਸੁਣਦੇ ਆ, ਜੁੜਨ ਦੀਆਂ ਗੱਲਾਂ ਵੀ ਸੁਣਦੇ ਆ। ਜੇ ਕੰਨਾਂ ਸੁਣਿਆ ਨਾ ਤਾਂ ਜੀਵਨ ਕਾਹਦਾ ਹੋਇਆ? ਸਰਵ ਸਰਵ ਸਾਰੀਆਂ ਗੱਲਾਂ ਛੱਡੋ, ਅੱਜ ਜੋ ਦਿਮਾਗ ਸਾਨੂੰ ਪਾਤਸ਼ਾਹ ਨੇ ਦਿੱਤਾ ਹੈ, ਕਿਸੇ ਕੀਮਤ ਵਿੱਚ ਬਾਹਰੋਂ ਨਹੀਂ ਮਿਲ ਸਕਦਾ, ਕਿਸੇ ਕੀਮਤ ਵਿੱਚ ਬਾਹਰੋਂ ਨਹੀਂ ਮਿਲ ਸਕਦਾ। ਇੰਨਾ ਵੱਡਾ ਸਾਨੂੰ ਸਰੀਰ, ਕੀਮਤੀ ਸਰੀਰ ਉਸ ਅਕਾਲ ਪੁਰਖ ਵਾਹਿਗੁਰੂ ਨੇ ਦਿੱਤਾ, ਕੀ ਕੀਮਤ ਕਾ ਪਾ ਸਕਦੇ ਆਪਾਂ? ਮੰਗਿਆ ਨਾ, ਦਿੱਤਾ ਉਹਨੇ ਸਾਨੂੰ, ਸਭ ਕੁਝ ਦਿੱਤਾ ਉਹਨੇ ਸਾਨੂੰ, ਦੇ ਰਿਹਾ ਹੈ, ਪਰ ਫਿਰ ਥੋੜ੍ਹੀ ਜਿਹੀ ਲੈਣ ਦੀ ਵਿੱਚ ਇੰਤਜ਼ਾਰ ਕਰੀਏ। ਆਪਾਂ ਪਹਿਲਾਂ ਵੀ ਇੱਕ ਦਿਨ ਵਿਚਾਰ ਕਰਦੇ ਸਾਂ ਕਿ ਬੰਦਾ ਇੰਤਜ਼ਾਰ ਨਹੀਂ ਕਰਨਾ, ਅੱਜ ਦਾ ਬੰਦਾ ਇੰਤਜ਼ਾਰ ਨਹੀਂ ਕਰਨਾ ਚਾਹੁੰਦਾ। ਉਹ ਕਹਿੰਦਾ ਮੈਨੂੰ ਹੁਣੇ ਹੀ ਮਿਲੇ, ਹੁਣੇ ਦੇ ਚੱਕਰ ਵਿੱਚ ਹੀ ਉਹ ਭਰਮ ਜਾਂਦਾ ਹੈ। ਤੇ ਮੈਂ ਨਾ ਹੀ ਕਵਾਂ ਤੇ ਚੰਗੀ ਹੈ, ਪਰ ਕਹਿਣਾ ਪਊਗਾ ਉਹਨੂੰ। ਜਿਹੜੇ ਸਿਰਫ ਰੋਜੀ ਰੋਟੀ ਕਾਰਨ ਸਾਧ ਬਣੇ ਆ, ਇੱਕ ਤਾਂ ਹੁੰਦੇ ਸਾਧੂ ਰੱਬ ਦੀ ਪ੍ਰਾਪਤੀ ਵਾਸਤੇ, ਉਹਨਾਂ ਦਾ ਭੇਖ ਹੁੰਦਾ ਹੈ। ਇੱਕ ਨਾ ਰੋਜੀ, ਮੇਰੇ ਵਰਗਾ ਰੋਜੀ ਰੋਟੀ ਕਾਰਨ ਭੇਖ ਧਾਰਿਆ। ਜਿਹੜੇ ਆਪ ਰੋਜੀ ਨੂੰ ਅਜੇ ਤਰਸ ਰਹੇ ਆ, ਤੇ ਤਰਸ ਰਹੇ ਉਹ ਭੁਲੇਖੇ ਵਿੱਚ, ਤਰਸ ਰਹੇ ਉਹ ਬਹੁਤ ਵੱਡੇ ਭੁਲੇਖੇ ਵਿੱਚ, ਕਿਉਂਕਿ ਪਾਤਸ਼ਾਹ ਦੇ ਪਾਤਸ਼ਾਹ ਦਾ ਆਪ ਦਾ ਇਹ ਡਿਊਟੀ ਆ, ਫਰਜ਼ ਆ ਉਹਦਾ, ਜਿਨ੍ਹਾਂ ਨੂੰ ਪੈਦਾ ਕੀਤਾ ਉਹਨੂੰ ਪਾਲਣਾ, ਪਾਲ ਰਿਹਾ ਸਾਰੇ ਸੰਸਾਰ ਨੂੰ। ਔਰ ਉਹਦਾ ਰਿਜ਼ਕ ਵੀ ਪਾਤਸ਼ਾਹ ਨੇ ਪਹਿਲਾਂ ਕਈ ਸਾਲ ਸੰਸਾਰ ਤੇ ਭੇਜਤਾ, ਪਰ ਇਨਸਾਨ ਉਸ ਗੱਲ ਨੂੰ ਨਹੀਂ ਸਮਝ ਸਕਿਆ ਵੀ ਜਿਸ ਮਾਲਕ ਨੂੰ ਨੇ ਮੈਨੂੰ ਖਾਣ ਪੀਣ ਦਾ ਜਿੰਨਾ ਰਾਸ਼ਨ ਸੀਗਾ ਜ਼ਿੰਦਗੀ ਦਾ, ਉਹ ਪਹਿਲਾਂ ਹੀ ਸੰਸਾਰ ਤੇ ਭੇਜ ਦਿੱਤਾ, ਤੇ ਮੈਂ ਅਜੇ ਵੀ ਪੇਟ ਵਾਸਤੇ ਤੁਰਿਆ ਫਿਰਦਾ, ਅਜੇ ਵੀ ਪੇਟ ਦੀ ਪੇਟ ਪੇਟ ਹੀ ਅੱਗੇ ਰੱਖਿਆ ਅਜੇ ਵੀ।
ਉਹਦੇ ਵਾਸਤੇ ਕੇਵਲ ਭੇਸ ਧਾਰ ਲਿਆ ਪੇਟ ਵਾਸਤੇ। ਪੇਟ ਤੋਂ ਉਹਦੀ ਡਿਊਟੀ ਆ, ਉਹਨੇ ਦੇਣਾ ਹੈ। ਸਿਰ ਸਿਰ ਸੁਬਾਹੇ ਠਾਕੁਰ ਕਾਹੇ ਮਨ ਭਉ ਕਰਿਆ, ਤਿਉ ਡਰਦਾ ਸੱਜਣਾ। ਰੋਟੀ ਤੈਨੂੰ ਦੇਣੀ ਹੈ, ਉਹਨੂੰ ਕੋਈ ਤੋੜ ਮੋੜ ਨਹੀਂ ਸਕਦਾ। ਸਿਰ ਸਿਰ ਦਾ ਭਾਵ ਹੈ ਸਾਰਾ ਸੰਸਾਰ, ਪੰਛੀ ਪਸ਼ੂ ਸਭ ਨੂੰ ਦੇ ਦੇਣਾ ਨੇ। ਮੈਂ ਇੱਥੋਂ ਤੱਕ ਕਵਾਂ ਵੀ ਜਿਹੜੀ ਬਨਸਪਤੀ ਆ ਉਹਨੂੰ ਵੀ ਉਹਨੇ ਦੇਣਾ, ਉਹਦਾ ਪ੍ਰਬੰਧ ਸਾਰਾ ਉਸੇ ਤਰੀਕੇ ਨਾਲ ਕੀਤਾ ਹੋਇਆ, ਉਹਦਾ ਪ੍ਰਬੰਧ ਹੀ ਇਸ ਤਰੀਕੇ ਦਾ ਹੈ ਉਸ ਅਕਾਲ ਪੁਰਖ ਵਾਹਿਗੁਰੂ ਦਾ। ਏਡਾ ਵੱਡਾ ਸਿਆਣਾ, ਏਡਾ ਵੱਡਾ ਦਿਮਾਗ ਦੁਨੀਆ ਤੇ ਤੇ ਕਿਸੇ ਕੋਲ ਹੈ ਨਹੀਂ ਜਿਹੜਾ ਉਹਦੀ ਸਾਰੀ ਖੇਡ ਨੂੰ ਸਮਝ ਸਕੇ। ਇਸ ਵਾਸਤੇ ਪਿਆਰੋ, ਇਹ ਸਾਨੂੰ ਸਰੀਰ ਜਿਹੜਾ ਮਿਲਿਆ ਹੈ ਐਵੇਂ ਨਹੀਂ ਮਿਲਿਆ, ਕਿਸੇ ਕਾਰਨ ਮਿਲਿਆ ਹੈ। ਉਸ ਕਾਰਨ ਨੂੰ ਜਾਣਨ ਦਾ ਯਤਨ ਕਰੀਏ। ਉਹ ਗੁਰੂ ਦੱਸ ਰਹੇ ਨੇ ਵੀ ਤੂੰ ਇੱਕੇ ਕੰਮ ਵਾਸਤੇ ਆਇਆ, ਇੱਕ ਕੰਮ ਵਾਸਤੇ ਆ ਭੇਜਿਆ ਤੈਨੂੰ ਸੰਸਾਰ ਤੇ, ਤੂੰ ਜਿਹੜੇ ਕਰਮ ਕੀਤੇ ਸੀ ਉਹਨਾਂ ਨੂੰ ਭੋਗਣਾ ਹੈ। ਜੇ ਕਿਸੇ ਨੂੰ ਤੂੰ ਦੁੱਖ ਦਿੱਤਾ ਤੇ ਭੋਗਣਾ ਇੱਥੇ ਪੈਣਾ ਆਣ ਕੇ, ਤੈਨੂੰ ਵੀ ਉਹ ਦੁੱਖ ਮਿਲਣਾ ਹੈ। ਤੂੰ ਕਿਸੇ ਨੂੰ ਸੁੱਖ ਦਿੱਤਾ ਕਿਸੇ ਤਰੀਕੇ ਦੇ ਨਾਲ, ਉਹ ਵੀ ਤੈਨੂੰ ਇੱਥੇ ਸੰਸਾਰ ਤੇ ਆਣ ਕੇ ਭੋਗਣਾ ਪੈਣਾ। ਤੂੰ ਕਿਸੇ ਦਾ ਬੁਰਾ ਕੀਤਾ, ਤੇਰੇ ਨਾਲ ਬੁਰਾ ਹੋਣਾ, ਪਰ ਹੋਣਾ ਇੱਥੇ ਸੰਸਾਰ ਤੇ ਆ। ਤੂੰ ਕਿਸੇ ਨੂੰ ਠੱਗਿਆ ਹੈ, ਤੈਨੂੰ ਤੂੰ ਵੀ ਠੱਗੀ ਖਾਣੀ ਹੈ, ਖਾਣੀ ਇਸੇ ਸੰਸਾਰ ਤੇ ਆ। ਜੋ ਤੂੰ ਬੀਜਿਆ ਸੀ ਨਾ, ਉਹ ਤੈਨੂੰ ਇੱਥੇ ਸੰਸਾਰ ਤੇ ਆਣ ਕੇ ਮਿਲਣਾ, ਹੋਰ ਕੋਈ ਜਗ੍ਹਾ ਨਹੀਂ ਪਿਆਰਿਓ। ਇਹ ਉਸ ਅਕਾਲ ਪੁਰਖ ਨੇ ਧਰਮਸ਼ਾਲਾ ਬਣਾਈ ਵੀ ਇੱਥੇ ਧਰਮ ਦੀ ਪੜ੍ਹਾਈ ਹੁੰਦੀ ਆ। ਅਸੀਂ ਇਸ ਨੂੰ ਸਮਝ ਨਹੀਂ ਸਕੇ। ਅਸੀਂ ਕੇਵਲ ਧਰਮ ਨਾਮ ਸੇ ਪਤਾ ਹੁੰਦਾ ਧਰਮਸ਼ਾਲਾ ਵੀ ਧਰਮ ਦਾ ਕੇਂਦਰ, ਧਰਮ ਦੀ ਗੱਲ ਸੁਣਨ ਵਾਸਤੇ, ਧਰਮ ਦੀ ਗੱਲ ਨੂੰ ਸਮਝਣ ਵਾਸਤੇ ਇੱਕ ਧਰਮਸ਼ਾਲਾ ਬਣਾਈ ਸੀ ਵੀ ਇੱਥੇ ਜਿਹੜੇ ਗੁਣੀ ਗਿਆਨੀ ਆ ਉਹ ਇਸ ਧਰਮਸ਼ਾਲਾ ਵਿੱਚ ਬਹਿ ਕੇ, ਤੇ ਉਦੋਂ ਪਤਾ ਧਰਮਸ਼ਾਲਾ ਕੌਣ ਬਹਿੰਦਾ ਹੈ? ਜਿਹੜਾ ਪੂਰਨ ਤੌਰ ਤੇ ਰੱਬ ਨੂੰ, ਮਾਲਕ ਨੂੰ ਸਮਰਪਿਤ ਹੁੰਦਾ ਸੀ, ਉਹ ਉਹ ਧਰਮਸ਼ਾਲਾ ਵਿੱਚ ਬਹਿੰਦਾ ਹੁੰਦਾ ਸੀ। ਉਹ ਬੈਠ ਕੇ ਅੱਗੇ ਗਿਆਨ ਵੰਡਦਾ ਵੀ ਸੱਜਣੋ, ਪਰਮਾਤਮਾ ਨੂੰ ਇੱਦੇ ਤੇ ਇਸ ਤਰੀਕੇ ਨਾਲ ਮਿਲਿਆ ਜਾਂਦਾ ਹੈ। ਉਹ ਆਪਣੇ ਜੀਵਨ ਦਾ ਪ੍ਰੈਕਟੀਕਲ ਵੀ ਦੱਸਦਾ।
ਤੇ ਅੱਜ ਕੀ ਆ? ਅੱਜ ਇਹੋ ਹੀ ਬੰਦਾ ਇਨਸਾਨ ਉਸ ਧਰਮਸ਼ਾਲਾ, ਉਸ ਗੁਰਦੁਆਰੇ ਵਿੱਚ ਬਹਿ ਕੇ ਕੇਵਲ ਰੋਜੀ ਰੋਟੀ ਵਾਸਤੇ, ਕੇਵਲ ਰੋਜੀ ਰੋਟੀ ਵਾਸਤੇ ਭੇਖ ਧਾਰ ਲਿਆ। ਆਪਾਂ ਸਾਧੂ ਦੀ ਗੱਲ ਕਰ ਰਹੇ ਸੀ ਪਹਿਲਾਂ ਵੀ ਉਹਨੇ ਭੇਖ ਧਾਰ ਲਿਆ। ਕਾਹਦੇ ਵਾਸਤੇ? ਕੇਵਲ ਪੇਟ ਵਾਸਤੇ। ਪੇਟ ਦੀ ਚਿੰਤਾ ਪੈ ਗਈ, ਨਹੀਂ ਸਮਝ ਸਕਦਾ। ਅਜੇ ਗਿਆਨ ਉਹਨੂੰ ਕਿੱਥੋਂ ਹੋਣਾ? ਭੇਖ ਤੇ ਧਾਰ ਲਿਆ ਸਾਧੂ ਹੋਣ ਵਾਲਾ, ਅਜੇ ਪੇਟ ਦੀ ਚਿੰਤਾ ਹੈ, ਅਜੇ ਪੇਟ ਪੇਟ ਦੀ ਚਿੰਤਾ ਤੋਂ ਨਹੀਂ ਉੱਠਿਆ, ਅਜੇ ਕੇਵਲ ਭੇਸ ਧਾਰਿਆ। ਇੱਕ ਤਾਂ ਭੇਸ ਦਿਖਾਵੇ ਵਾਸਤੇ ਨਹੀਂ, ਉਹਦਾ ਮਜਬੂਰੀ ਵਾਸਤੇ। ਹੁਣ ਉਹਦੀ ਕੀ ਮਜਬੂਰੀ ਹੈ? ਉਹਦੀ ਮਜਬੂਰੀ ਆ ਕਿ ਮੇਰਾ ਭੇਖ ਦੇਖ ਕੇ ਮੈਨੂੰ ਕੋਈ ਟਿੱਚਰ ਨਾ ਕਰੇ, ਮੈਂ ਰੱਬ ਨੂੰ ਮਿਲਣਾ ਹੈ, ਮੇਰੇ ਵਿੱਚ ਕੋਈ ਅੜਿੱਕਾ ਨਾ ਬਣੇ, ਕੋਈ ਮੈਨੂੰ ਮਾੜਾ ਸ਼ਬਦ ਨਾ ਬੋਲੇ, ਕਿਉਂਕਿ ਮੇਰੇ ਮਨ ਵਿੱਚ ਕਿਤੇ ਇਹੋ ਜਿਹਾ ਕ੍ਰੋਧ ਦਾ ਚੰਗਿਆੜੀ ਨਾ ਭੜਕ ਜਾਵੇ। ਭੜਕੇ ਤੁਸੀਂ ਸਭ ਤੁਹਾਨੂੰ ਸਭ ਨੂੰ ਪਤਾ ਹੈ, ਸੁਣਿਆ ਤੁਸੀਂ, ਯਾਦਵ ਕੁਲ ਦੇ ਬੰਦੇ ਹੋਏ ਨੇ ਤਾਂ ਭਗਵਾਨ ਕ੍ਰਿਸ਼ਨ ਜੀ ਮਹਾਰਾਜ। ਹੁਣ ਇੱਕ ਬੰਨੇ ਭਗਵਾਨ ਆ, ਭਗਵਾਨ ਦਾ ਭਗਵਾਨ ਦੂਜੇ ਬੰਨੇ ਰਾਜਾ ਹੈ। ਹੁਣ ਅੱਜ ਦੇ ਜਿਹੜੇ ਛੋਟੇ ਛੋਟੇ ਲੀਡਰ, ਉਹਨਾਂ ਦੇ ਬੱਚੇ ਕੀ ਕਰਦੇ ਆ? ਸੰਸਾਰ ਨੂੰ ਸੰਸਾਰ ਵਿੱਚ ਤੁਸੀਂ ਸਭ ਜਾਣਦੇ ਜੀ। ਤੇ ਜਿਹੜਾ ਐਡਾ ਵੱਡਾ ਹੈ ਅਵਤਾਰ ਆ ਤੇ ਰਾਜਾ ਵੀ ਆ, ਤੇ ਉਹਦੇ ਹੋਸ਼ ਕੀ ਬੱਚੇ ਸਹੀ ਹੋਣਗੇ ਖਾਨਦਾਨ ਦੇ? ਬਿਲਕੁਲ ਨਹੀਂ। ਉਹਨਾਂ ਨੇ ਟਿੱਚਰ ਕੀਤੀ ਦੁਰਵਾਸਾ ਰਿਸ਼ੀ ਨੂੰ, ਹਾਲਾਂਕਿ ਉਹ ਭਗਵਾਨ ਸ਼੍ਰੀ ਭਗਵਾਨ ਭਗਵਾਨ ਕ੍ਰਿਸ਼ਨ ਜੀ ਦਾ ਉਹ ਗੁਰੂ ਸੀਗਾ। ਉਹਨਾਂ ਨੇ ਸਤਿਕਾਰ ਨਹੀਂ ਕੀਤਾ, ਉਹਨਾਂ ਨੇ ਸਤਿਕਾਰ ਨਹੀਂ ਕੀਤਾ, ਉਹਨਾਂ ਨੇ ਟਿੱਚਰ ਕੀਤੀ। ਤਾਂ ਪਾਤਸ਼ਾਹ ਸਮਝਾਉਂਦੇ ਆ, ਉਹਦੀ ਟਿੱਚਰ ਦੇ ਨਾਲ ਸਾਰਾ ਯਾਦਵ ਖਾਨਦਾਨ ਖਤਮ ਹੋ ਗਿਆ। ਉਹ ਭੇਖ ਇਸ ਕਰਕੇ ਸੀ ਵੀ ਸਾਧੂ ਨੂੰ ਟਿੱਚਰ ਨਹੀਂ ਕਰਨੀ, ਸਾਧੂ ਨਾਲ ਮਜ਼ਾਕ ਨਹੀਂ ਕਰਨਾ, ਸਾਧੂ ਦੇ ਕੋਲੋਂ ਲੈ ਲਓ ਕੁਝ, ਸਾਧੂ ਕੋਲ ਜੋ ਕੁਝ ਲਿਆ ਜਾਂਦਾ ਲੈ ਲਓ, ਨਮਸਕਾਰ ਕਰੋ, ਸੇਵਾ ਕਰੋ, ਜਿਸ ਤਰੀਕੇ ਦੀ ਹੁੰਦੀ ਉਸ ਤਰੀਕੇ ਦੀ ਸੇਵਾ ਕਰੋ।
ਪਾਤਸ਼ਾਹ ਸਾਨੂੰ ਬਹੁਤ ਕੁਝ ਸਮਝਾਉਂਦੇ ਆ, ਪਰ ਜੇ ਸਾਡੀ ਸਮਝ ਵਿੱਚ ਪੈ ਜੇ, ਸਾਡੇ ਸੋਚ ਮੰਡਲ ਵਿੱਚ ਕਿਤੇ ਜਾ ਕੇ ਟਿਕ ਜਾਵੇ, ਟਿਕਿਆ ਹੋਇਆ ਹੀ ਕੰਮ ਕਰਦਾ ਹੈ। ਤੇ ਸਮਾਂ ਜ਼ਿਆਦਾ ਹੋ ਗਿਆ। ਪਾਤਸ਼ਾਹ ਕਿਰਪਾ ਕਰੇ, ਜਿੰਨੀ ਕੁ ਵਿਚਾਰ ਪਾਤਸ਼ਾਹ ਨੇ ਬਖਸ਼ ਕੀਤੀ ਹੈ ਪ੍ਰਵਾਨ ਕਰ ਲਿਓ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੀ ਦੀ ਸੁੱਖ ਸ਼ਾਂਤੀ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।